ਲਓ ਜੀ, ਹੋਰ ਸਾਰੇ ਠੀਕ ਹੋਵੋਗੇ ਜੀ। ਅੱਜ ਤਰੀਕ ਹੋ ਗਈ ਵੀਹ ਦੋ ਦੋ ਹਜ਼ਾਰ ਛੱਬੀ। ਪੱਕੇ ਆਲੂਆਂ ਦੀ ਭਰਾਈ ਕਰਦੇ ਹਾਂ ਜੀ। ਸੱਤ ਹਜ਼ਾਰ ਅੱਠ, ਸੱਤ ਹਜ਼ਾਰ ਅੱਠ, ਸੱਤ ਹਜ਼ਾਰ ਅੱਠ ਬੀਜ ਹੈ ਜੀ। ਆਹ ਗੱਟੇ ਭਰਾਈ ਕਰਤੀ ਹੈ ਜੀ। ਇੱਧਰ ਹੈਗਾ ਜੀ ਰਾਸ਼ਨ। ਇਹ ਰਾਸ਼ਨ ਦੇ ਗੱਟੇ ਹੈ ਜੀ। ਪਚਾਸੀ ਦਿਨਾਂ ਤੋਂ ਵੇਲ ਵੱਢੀ ਸੀਗੀ ਜੀ ਇਹਦੀ। ਤਿੰਨ ਵਾਰੀ ਯੂਰੀਆ ਲਾਇਆ ਜੀ, ਤਿੰਨ ਵਾਰੀ ਫੰਗੀਸਾਈਡ ਹੋ ਗਏ। ਪੰਜ ਤੋਂ ਛੇ ਪਾਣੀ ਲੱਗੇ ਸੀਗੀ। ਸੱਤ ਹਜ਼ਾਰ ਅੱਠ। ਇੱਧਰ ਹੈਗਾ ਜੀ ਐਲ ਆਰ, ਇਹ ਐਲ ਆਰ ਵੈਰਾਈਟੀ ਹੈ ਜੀ। ਇਹ ਵੀ ਐਲ ਆਰ ਦਾ ਸੀਡ ਹੈ ਜੀ। ਐਲ ਆਰ ਪਚਾਸੀ ਦਿਨਾਂ ਤੇ ਇਹਦੀ ਵੇਲ ਕੱਟੀ ਸੀਗੀ ਜੀ। ਪੰਜ ਤੋਂ ਛੇ ਪਿੰਨ ਪਾਣੀ ਲੱਗ ਗਏ ਜੀ। ਤਿੰਨ ਵਾਰੀ ਯੂਰੀਆ ਲੱਗ ਗਿਆ। ਸੱਤ ਹਜ਼ਾਰ ਅੱਠ। ਇੱਧਰ ਹੈ ਸੱਤ ਹਜ਼ਾਰ ਅੱਠ ਸੀਡ ਹੈ ਜੀ ਸੱਤ ਹਜ਼ਾਰ ਅੱਠ ਦਾ। ਇੱਧਰਲੀ ਸਾਈਡ ਹੈਗਾ ਜੀ ਰਾਸ਼ਨ। ਇਹ ਰਾਸ਼ਨ ਹੈ ਜੀ ਸੱਤ ਹਜ਼ਾਰ ਅੱਠ ਦਾ। ਪੱਕੀ ਭਰਾਈ ਕਰਦੇ ਹਾਂ ਜੀ ਅੱਜ। ਤਰੀਕ ਹੋ ਗਈ ਵੀਹ ਦੋ ਦੋ ਹਜ਼ਾਰ ਛੱਬੀ। ਪੱਕੀ ਭਰਾਈ ਕਰਦੇ ਹਾਂ ਜੀ ਆਲੂ ਦੀ। ਉੱਧਰਲੀ ਸਾਈਡ ਹੈਗਾ ਜੀ ਐਲ ਆਰ। ਇਹ ਹੈਗਾ ਜੀ ਸੱਤ ਹਜ਼ਾਰ ਅੱਠ। ਪੱਕੀ ਪੁਟਾਈ ਕਰਤੀ ਹੈ ਜੀ ਅੱਜ। ਪੰਜ ਤੋਂ ਛੇ ਪਾਣੀ ਲਾਏ ਸੀਗੇ ਜੀ। ਪਚਾਸੀ ਦਿਨਾਂ ਤੋਂ ਵੇਲ ਕੱਟੀ ਹੈ ਜੀ ਸੀਡ ਵਾਲੇ ਦੀ। ਧੰਨਵਾਦ ਜੀ।